ਦੁਨੀਆ ਨਾਲੋਂ ਟੁੱਟਦੀ ਤੇ ਟੁੱਟ ਜਾਏ, ਪਰ ਰੱਬ ਨਾਲੋਂ ਕਿਸੇ ਦੀ ਨਾ ਟੁੱਟੇ। ਦੁਨੀਆ ਦੇ ਵਿੱਚ ਕੋਈ ਵੀ ਨਾਰਾਜ਼ ਹੁੰਦਾ ਤੇ ਹੋ ਜਾਵੇ, ਕਦੀ ਪਰਵਾਹ ਨਹੀਂ ਕਰਨੀ, ਪਰ ਮਾਲਕ ਨਾ ਰੁੱਸੇ ਮੇਰਾ, ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ। ਪੜ੍ਹਦੇ ਆ ਨਾ। ਸੋ ਇਸ ਕਰਕੇ ਮਾਲਕ ਦੇ ਨਾਲ ਬਣਾਈ ਰੱਖਣੀ ਹੈ। ਤੋਰੀ ਨਾ ਟੂਟੈ, ਛੋਰੀ ਨਾ ਛੂਟੇ, ਐਸੀ ਮਾਧੋ ਖਿੰਚ ਤਨੀ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਬਸ ਮਹਾਰਾਜ ਜੀ, ਭਗਤ ਰਵਿਦਾਸ ਜੀ ਕਹਿੰਦੇ ਨੇ, ਆਪਾਂ ਤੋੜ ਲਈ ਭਾਈ, ਸਾਰਿਆਂ ਨੂੰ ਦੇਖ ਲਿਆ, ਸਾਰਿਆਂ ਨੂੰ ਪਰਖ ਲਿਆ, ਹੁਣ ਮਾਧੋ ਤੇਰੇ ਨਾਲ ਲਾ ਲਈ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਬਾਕੀਆਂ ਨਾਲੋਂ ਕਹਿੰਦੇ ਆਪਾਂ ਤੋੜ ਲਈ ਭਾਈ, ਆਪਾਂ ਵੇਖ ਲਿਆ, ਠੀਕ ਹੈ। ਉਹਨਾਂ ਨੇ ਇਹ ਨਹੀਂ ਕਿਹਾ ਵੀ ਆਪਣੇ ਫਰਜ਼ ਨਹੀਂ ਨਿਭਾਣੇ, ਕਿਸੇ ਨੂੰ ਬੁਲਾਉਣਾ ਨਹੀਂ, ਕਿਸੇ ਦੇ ਘਰ ਨਹੀਂ ਜਾਣਾ, ਕਿਸੇ ਦੇ ਵਿਆਹ ਸ਼ਾਦੀ ਮਰਗ ਤੇ ਨਹੀਂ ਜਾਣਾ। ਜਾਣਾ ਹੈ, ਸਾਰੇ ਫਰਜ਼ ਨਿਭਾਣੇ ਨੇ, ਪਰ ਜਿਹੜੀ ਅੰਦਰੀ ਸੱਚੀ ਪ੍ਰੀਤ ਜਿਹਨੂੰ ਕਹਿੰਦੇ ਆ ਨਾ, ਉਹ ਮਹਾਰਾਜ ਕਹਿੰਦੇ ਅਸੀਂ ਤੁਹਾਡੇ ਨਾਲ ਲਾ ਲਈ ਹੈ, ਕਿਉਂਕਿ ਆਪਾਂ ਨੂੰ ਪਤਾ ਲੱਗ ਗਿਆ। ਆਪਾਂ ਨੌਵੇਂ ਪਾਤਸ਼ਾਹ ਦਾ ਵੀ ਸ਼ਬਦ ਪੜ੍ਹ ਲੈਂਦੇ ਹਾਂ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਸੁਖ ਸਿਉ ਹੀ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਮਹਾਰਾਜ ਜੀ ਕਹਿੰਦੇ ਉਹ ਝੂਠੀ ਹੈ, ਸਮਝ ਜਾ, ਸਮਝ ਜਾ, ਸਮਝ ਜਾ। ਨਹੀਂ ਸਮਝੇਗਾ ਤੇ ਸਮਾਂ ਸਮਝਾ ਦੇਵੇਗਾ। ਜਦੋਂ ਤੇਰੇ ਹੀ ਤੈਨੂੰ ਠੋਕਰ ਮਾਰਨਗੇ, ਜਦੋਂ ਤੇਰੇ ਹੀ ਤੈਨੂੰ ਕੰਧੇ ਤੇ ਚੁੱਕ ਕੇ ਸ਼ਮਸ਼ਾਨ ਘਾਟ ਛੱਡ ਆਉਣਗੇ, ਫਿਰ ਤੈਨੂੰ ਰੱਬ ਥੋੜ੍ਹਾ ਥੋੜ੍ਹਾ ਯਾਦ ਆਵੇਗਾ। ਇਸ ਕਰਕੇ ਫਿਰ ਤੂੰ ਪ੍ਰੀਤ ਲਾਉਣ ਦੀ ਗੱਲ ਕਰੇਗਾ, ਫਿਰ ਥੋੜ੍ਹਾ ਲੱਗਦੀ ਹੈ। ਜਦੋਂ ਮੀਂਹ ਵਰ੍ਹਨਾ।